ਜਿਵੇਂ ਲੱਗਦਾ ਕਿ ਪੰਜਾਬ ਨਹੀਂ ਛੱਡੋ, ਦੇਸ਼ ਦੇ ਵਿੱਚ ਮੁੱਦਿਆਂ ਤੇ ਗੱਲ ਨਹੀਂ ਹੋ ਰਹੀ ਹੈ ਨਾ। ਹਾਲਾਂਕਿ ਲੋਕਾਂ ਨੂੰ ਪੁੱਛਣਾ ਚਾਹੀਦਾ ਕਿ ਸਾਨੂੰ ਏਜੰਡੇ ਦੱਸੋ, ਪਰ ਏਜੰਡੇ ਲੋਕੀ ਦੱਸਦੇ, ਲੋਕੀ ਕਿਕਲੀ ਸੁਣ ਕੇ ਮਜ਼ੇ ਲਈ ਜਾ ਰਹੇ ਨੇ, ਉਹ ਸੁਖਪਾਲ ਖਹਿਰਾ ਦੀਆਂ ਗੱਲਾਂ ਤੇ ਸੁਣੀ ਜਾ ਰਹੇ। ਮਤਲਬ ਜਿੰਨੇ ਵੀ ਸਾਡੇ ਲੀਡਰ ਨੇ, ਕੋਈ ਵੀ ਹੈ, ਜੋ ਵੀ ਫਜ਼ੂਲ ਅਜੂਲ ਬੋਲਿਆ ਯਾਰ, ਲੋਕੀ ਬੜੇ ਖੁਸ਼ ਹੋ ਰਹੇ ਨੇ। ਲੋਕ ਵੀ ਲੱਗਦਾ ਕਿ ਕੀ ਕਹਿੰਦੇ ਹੁੰਦੇ, ਮਚਰੇ ਬਣ ਗਏ, ਮਸ਼ਕਰੀਆਂ ਉੱਤੇ ਇਹ ਤੇ ਹੀ ਸਿਆਸਤ ਹੋ ਰਹੀ ਹੈ।
ਜਗਤਾਰ ਵੀਰ, ਇਹ ਸਾਡੀ ਬਹੁਤ ਵੱਡੀ ਸਮੱਸਿਆ ਬਣ ਗਈ, ਅਸੀਂ ਕੰਨ ਰਸ ਦੇ ਆਦੀ ਹੋ ਗਏ। ਅਸੀਂ ਵਿਆਹਾਂ 'ਚ ਇੰਨਾ ਚੀਕ ਚੰਘਿਆੜਾ ਸੁਣਦੇ ਹਾਂ, ਸਾਨੂੰ ਪਤਾ ਹੀ ਲੱਗ ਰਿਹਾ ਹੁੰਦਾ ਕਿ ਅੱਜ ਦੇ ਗੀਤਾਂ ਦੇ ਵਿੱਚ ਗੀਤ ਦੇ ਬੋਲ ਨਹੀਂ ਸੁਣਦੇ ਹੁੰਦੇ, ਮਿਊਜ਼ਿਕ ਇੰਨਾ ਹਾਵੀ ਕਰ ਦਿੱਤਾ ਗਿਆ। ਉਸੇ ਤਰ੍ਹਾਂ ਅਸੀਂ ਲੀਡਰਾਂ ਦਾ ਵਿਜ਼ਨ ਨਹੀਂ ਹੁਣ ਪਛਾਣਦੇ, ਅਸੀਂ ਉਹਨਾਂ ਦੀ ਭਾਸ਼ਣ ਸ਼ੈਲੀ ਦੇ ਕਾਇਲ ਹੋ ਜਾਂਦੇ ਹਾਂ। ਜਿਹੜਾ ਸਾਡਾ ਇਹ ਧਾਰਨਾ ਬਣ ਗਈ ਕਿ ਜਿਹੜਾ ਵਧੀਆ ਬੁਲਾਰਾ ਇਹਦਾ ਮਤਲਬ ਵਧੀਆ ਲੀਡਰ ਹੈ, ਉਹਦੇ ਕੋਲ ਪਾਲਿਸੀ ਵਧੀਆ ਹੈ ਕਿ ਨਹੀਂ, ਏਜੰਡਾ। ਪੰਜਾਬ ਦੇ ਵਿੱਚ ਅੱਜ ਪੰਜਾਬ ਦੀ ਆਰਥਿਕਤਾ ਨੂੰ ਲੈ ਕੇ, ਕਰਜ਼ੇ ਨੂੰ ਲੈ ਕੇ ਕਿੱਡਾ ਬੜਾ ਸਵਾਲ ਹੈ। ਮੈਨੂੰ ਦੱਸ ਦਿਓ ਕਿ ਕਿਸੇ ਵੀ ਉਮੀਦਵਾਰ ਨੂੰ ਇਹ ਸਵਾਲ ਕਦੇ ਕਿਸੇ ਜਨਤਾ ਨੇ ਕਿਸੇ ਪ੍ਰੋਗਰਾਮ 'ਚ ਕੀਤਾ ਹੋਵੇ ਕਿ ਦੱਸੋ ਜੀ ਤੁਹਾਡੇ ਕੋਲ ਕਿਹੜਾ ਰੋਡ ਮੈਪ ਹੈ ਪੰਜਾਬ ਦੇ ਕਰਜ਼ੇ ਲਾਹੁਣ ਦਾ, ਸਾਡੇ ਕੋਲ ਮਸਲੇ ਕੀ ਨੇ? ਉਹੀ ਮਸਲੇ ਕਿ ਹਾਂ ਬਾਈ ਆ ਆ ਲੈ ਵੀ ਅੱਜ ਕਿੱਕਲੀ ਸੁਣਾਊਗਾ, ਅੱਜ ਗੀਤ ਗਾਊਗਾ, ਅੱਜ ਲੈ ਵੀ ਫਲਾਣੇ ਨੂੰ ਤੰਜ ਕੱਸ ਗਿਆ, ਲੈ ਵੀ ਮੋਦੀ ਉਹਨੂੰ ਟੰਗ ਗਿਆ, ਅਸੀਂ ਇਸੇ 'ਚ ਖੁਸ਼ ਹੋਈ ਜਾਂਦੇ ਹਾਂ। ਇਹ ਬਹੁਤ ਵੱਡਾ ਸਵਾਲ ਹੈ। ਇਹ ਸਾਨੂੰ ਸਿਆਸਤਦਾਨਾਂ ਨੇ ਅਜਿਹੀ ਮਿੱਠੀ ਗੋਲੀ ਦੇਣੀ ਸ਼ੁਰੂ ਕਰਤੀ ਤੇ ਅਸੀਂ ਉਸ ਗੋਲੀ 'ਚ ਫਸ ਗਏ। ਸਾਨੂੰ ਇਹਦਾ ਜਿਵੇਂ ਉਹ ਕੇਜਰੀਵਾਲ ਕਹਿੰਦਾ ਨਾ ਕਿ ਮੈਨੂੰ ਉਹ ਸ਼ੂਗਰ ਵਾਲੇ ਇਨਸੂਲਿਨ ਦੀ ਕਿਹਦੀ ਲੋੜ ਹੈ, ਉਹਦੀ ਪੰਜਾਬ ਨੂੰ ਇਨਸੂਲਿਨ ਦੀ ਲੋੜ ਹੈ ਅੱਜ।
ਪਰ ਤੁਹਾਨੂੰ ਲੱਗਦਾ ਕਿ ਇਸ ਮਸਲੇ ਜਿਹੜੇ ਲੋਕ ਨੇ, ਉਹ ਜਦੋਂ ਲੀਡਰ ਆਉਂਦੇ ਨੇ, ਕੋਈ ਐਮਪੀ ਦਾ ਉਮੀਦਵਾਰ ਬੋਲਣ, ਕੋਈ ਤੁਹਾਡਾ ਭਾਸ਼ਣ ਅਸੀਂ ਕੱਲ੍ਹ ਵੀ ਸੁਣ ਲਿਆ, ਪਰਸੋਂ ਵੀ ਸੁਣ ਲਿਆ, ਆਪਣੇ ਏਜੰਡੇ ਸੁਣਾ, ਜਿਹੜੀ ਤੁਹਾਡੀ ਪਾਰਟੀ ਦਾ ਏਜੰਡਾ ਉਹ ਸਾਨੂੰ ਸੁਣਾ।
ਬਿਲਕੁਲ।
ਲੋਕ ਕਿਉਂ ਨਹੀਂ ਇੰਨਾ ਜ਼ਿਆਦਾ ਅਵੇਅਰ?
ਦੇਖੋ, ਇਹ ਇਸ ਮਸਲੇ ਤੇ ਪਿੰਡਾਂ ਨੂੰ ਪਹਿਲ ਕਰਨੀ ਕਰਨੀ ਪੈਣੀ ਹੈ। ਪਿੰਡਾਂ ਦੇ ਵਿੱਚੋਂ ਨੌਜਵਾਨ ਕਲੱਬ ਹੋਣ, ਬਜ਼ੁਰਗਾਂ ਦੀਆਂ ਸੱਥਾਂ ਵਾਲੀਆਂ ਕਮੇਟੀਆਂ ਬਣਨ, ਹੈਂ, ਸ਼ਹਿਰਾਂ ਕਸਬਿਆਂ ਦੇ ਵਿੱਚ ਇਹ ਤੈਅ ਹੋਵੇ ਕਿ ਬਾਈ ਸਾਡੇ ਵਾਰਡ 'ਚ ਆਉਣਾ, ਸਾਡੇ ਪਿੰਡ 'ਚ ਆਉਣਾ, ਤਾਂ ਇਹਨਾਂ ਦਸ ਏਜੰਡਿਆਂ ਤੇ ਉਹ ਏਜੰਡੇ, ਤਿੰਨ ਏਜੰਡੇ ਤੁਹਾਡੇ, ਚਾਰ ਏਜੰਡੇ ਦੇਸ਼ ਪੱਧਰ ਦੇ ਹੋਣੇ ਚਾਹੀਦੇ ਨੇ, ਪੰਜ ਚਾਰ ਏਜੰਡੇ ਤੁਹਾਡੇ ਸੂਬੇ ਵਾਲੇ ਮੁੱਖ ਮਸਲੇ ਹੋਣੇ ਚਾਹੀਦੇ ਨੇ, ਫਿਰ ਤੁਹਾਡੇ ਹਲਕੇ ਵਾਲੇ ਮਸਲੇ ਹੋਣੇ ਚਾਹੀਦੇ ਨੇ, ਫਿਰ ਤੁਹਾਡੇ ਪਿੰਡ ਵਾਲੇ ਹੋਣੇ ਚਾਹੀਦੇ ਨੇ। ਜਦੋਂ ਤੱਕ ਅਸੀਂ ਇਸ ਮਸਲਿਆਂ ਦੇ ਸਵਾਲ ਨਹੀਂ ਕਰਾਂਗੇ, ਲੀਡਰ ਸਾਡਾ ਇੱਦਾਂ ਹੀ ਮਸਕਰੀਆਂ ਕਰਨਗੇ।
ਇੱਕ ਹੋਰ ਮਹਿਸੂਸ ਕਰਦੇ ਦੀਪਕ ਜੀ ਕਿ ਜਿੰਨੇ ਵੀ ਪੰਜਾਬ ਦੇ ਐਮਪੀ ਬਣ ਕੇ ਜਾਣਾ, ਇਹਨਾਂ ਦੇ ਮੂੰਹੋਂ ਤੁਸੀਂ ਕਦੀ ਸੁਣਿਆ ਕਿ ਆਹ ਕਾਂਗਰਸ ਦੇ ਉਮੀਦਵਾਰ ਕਹਿ ਰਹੇ ਕਿ ਇਹ ਸਾਡੀ ਪਾਰਟੀ ਦਾ ਏਜੰਡਾ, ਬੀਜੇਪੀ ਵਾਲੇ ਕਹਿਣਗੇ ਸਾਡੀ ਪਾਰਟੀ ਦਾ ਏਜੰਡਾ, ਸ਼੍ਰੋਮਣੀ ਅਕਾਲੀ ਦਲ ਦੇ ਕਹਿਣਗੇ ਆਹ ਸਾਡੀਆਂ ਗਰੰਟੀਆਂ, ਜਾਂ ਝਾੜੂ ਵਾਲੇ ਕਹਿਣਗੇ ਆਹ ਦੇਖੋ ਸਾਡੀ ਇਸ ਵਾਰ ਕੇਜਰੀਵਾਲ ਤੇ ਭਗਵੰਤ ਮਾਨ ਦੀ ਗਰੰਟੀ। ਇਹ ਜਿਹੜੇ ਉਮੀਦਵਾਰ ਆ ਨਾ ਇਹ ਦੱਸ ਰਹੇ ਨੇ ਕਿ ਅਸੀਂ ਪਾਰਲੀਮੈਂਟ ਜਾ ਕੇ ਕੀ ਬੋਲਣਾ, ਸਾਡੇ ਆਹ ਏਜੰਡੇ, ਤੇ ਨਾ ਲੋਕ ਸੁਣ ਕੇ ਰਾਜੀ ਨੇ।
ਨਹੀਂ, ਸਵਾਲ ਇਹੀ ਹੈ ਕਿ ਇਹ ਆਪਣੀ ਆਪਣੀ ਪਾਰਟੀ ਦੀ ਤਾਂ ਫਿਰ ਵੀ ਗੱਲ ਕਰ ਲੈਂਦੇ ਨੇ, ਘੱਟੋ ਘੱਟ ਚੋਣ ਮੈਨੀਫੈਸਟੋ 'ਚੋਂ ਹੀ ਹੋ ਸਕਦਾ ਇੱਕ ਅੱਧਾ ਏਜੰਡਾ ਕੋਈ ਛੂਹ ਦਿਆ ਕਰਨ, ਪਰ ਪੰਜਾਬ ਦਾ ਏਜੰਡਾ ਕਿਹਦੇ ਕੋਲ ਹੈ? ਇਸ ਲਈ ਲੋਕ ਇਹ ਪੁੱਛਣ, ਕਿਉਂਕਿ ਜਿਹੜਾ ਵੀ ਇੱਥੋਂ ਐਮਪੀ ਬਣੂਗਾ, ਉਹ ਪੰਜਾਬ ਦੀ ਨੁਮਾਇੰਦਗੀ ਕਰੂਗਾ ਉੱਥੇ ਜਾ ਕੇ। ਸੋ ਇਹ ਜਿਵੇਂ ਭਗਵੰਤ ਮਾਨ ਕਹਿੰਦਾ ਨਾ ਕਿ ਮੇਰੇ ਮੈਨੂੰ ਤੇਰਾਂ ਹੱਥ ਦੇ ਦਿਓ ਮਜ਼ਬੂਤ ਹੋ ਜਾਣਗੇ, ਪੰਜਾਬ ਹਰ ਵਾਰ ਤੇਰਾਂ ਹੱਥ ਦਿੰਦਾ। ਜਿਹੜੀ ਮਰਜ਼ੀ ਪਾਰਟੀ ਤੋਂ ਜਿੱਤ ਕੇ ਜਾਓ, ਦਿੱਲੀ ਜਾ ਕੇ ਤੁਸੀਂ ਪੰਜਾਬ ਦੇ ਐਮਪੀ ਹੋ, ਤੇ ਪਰ ਇਹ ਹੁੰਦੇ ਹੀ ਨਹੀਂਗੇ। ਜਦੋਂ ਤੱਕ ਇਹ ਪਾਰਟੀਆਂ ਦੇ ਰਹਿਣਗੇ ਤਦ ਤੱਕ ਪੰਜਾਬ ਦੇ ਨਹੀਂ ਹੋਣਗੇ, ਔਰ ਜਦੋਂ ਤੱਕ ਪੰਜਾਬ ਦੇ ਲੋਕ ਇਹ ਸਵਾਲ ਕਰਨੇ ਸ਼ੁਰੂ ਨਹੀਂ ਕਰਨਗੇ ਕਿ ਬਾਈ ਜੀ ਪਾਰਟੀ ਦਾ ਏਜੰਡਾ ਨਹੀਂ, ਸਾਨੂੰ ਤੂੰ ਪੰਜਾਬ ਦਾ ਏਜੰਡਾ ਦੱਸ ਕਿ ਜੇ ਤੂੰ ਐਮਪੀ ਬਣਦਾ ਪੰਜਾਬ ਲਈ ਤੇਰੇ ਕੋਲ ਕਿਹੜਾ ਰੋਡ ਮੈਪ ਹੈ, ਜਦੋਂ ਤੱਕ ਲੋਕ ਨਹੀਂ ਪੁੱਛਣਗੇ ਇਹ ਸਾਡੇ ਨਾਲ ਧੋਖਾ ਕਰਦੇ ਹੋਣਗੇ।
ਪਰ aam aadmi party ਬੜਾ ਫਖਰ ਮਹਿਸੂਸ ਕਰਦੀ ਹੈ ਕਿ ਅਸੀਂ ਲੋਕਾਂ ਨੂੰ ਸਿਖਾ ਦਿੱਤਾ ਕਿ ਸਵਾਲ ਪੁੱਛਣੇ ਚਾਹੀਦੇ ਨੇ।
ਫਿਰ ਆਪ ਕਿਉਂ ਭੱਜਣ ਲੱਗੇ ਉਹਨਾਂ ਸਵਾਲਾਂ ਤੋਂ? ਆਪ ਹੁਣ ਕੈਮਰੇ ਬੰਦ ਕਰਾਉਂਦੇ ਨੇ, ਮੋਬਾਈਲ ਖੋਹ ਲੈਂਦੇ ਨੇ, ਚਿੜ ਜਾਂਦੇ ਨੇ, ਆਪ ਕਿਉਂ ਔਖੇ ਹੋਣ ਲੱਗੇ?
ਮਤਲਬ ਮਾਦਾ ਇੰਨਾ ਕੀ ਹੁੰਦਾ ਜਿੱਤਣ ਤੋਂ ਜਿੱਤਣ ਤੋਂ ਬਾਅਦ।
ਮੈਂ ਨਾ ਨਹੀਂ, ਦੂਇਆਂ ਨੂੰ ਸਵਾਲ ਕਰਨੇ, ਉਹ ਤੀਰ ਛੱਡਣਾ ਹੀ ਆਸਾਨ ਹੈ, ਜਦ ਵੱਜਦਾ ਨਾ ਫਿਰ ਬਹੁਤ ਔਖਾ ਲੱਗਦਾ।